ਸਤਿ ਸ੍ਰੀ ਅਕਾਲ। ਮੇਰਾ ਚੈਨਲ ਵੇਖਦੇ TrueNews ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੇਰੇ ਨਾਲ ਮੌਜੂਦ ਨੇ ਪੰਜਾਬ ਪੁਲਿਸ ਵਿੱਚ ਰਹਿ ਚੁੱਕੇ ਇੰਸਪੈਕਟਰ ਤੇ ਬਹੁਤ ਹੀ ਸਾਡੇ ਸੀਨੀਅਰ ਤੇ ਸਾਡੀ ਰਿਸ਼ਤੇਦਾਰੀ ਵੀ ਆ, ਤੇ ਇਹਨਾਂ ਨੂੰ ਜਿੰਨਾ ਕੁ ਗਿਆਨ ਨੇ ਪੰਜਾਬ ਪੁਲਿਸ ਬਾਰੇ, ਸਰਕਾਰਾਂ ਬਾਰੇ, ਮੌਜੂਦਾ ਸਰਕਾਰ ਜਿਹੜੀ ਹੁਣ ਆਪ ਆ, ਉਸ ਤੋਂ ਪਹਿਲਾਂ ਅਕਾਲੀ ਦਲ ਤੇ ਪੰਜਾਬ ਵਿੱਚ ਬਾਦਲ ਜਿਹੜੇ ਆ, ਉਹਨਾਂ ਨੇ ਪੰਜਾਬ ਵਿੱਚ ਕੀ ਕੀ ਕੀਤਾ ਤੇ ਦਰਬਾਰ ਸਾਹਿਬ ਦੇ ਅਟੈਕ ਤੋਂ ਲੈ ਕੇ ਸਾਰੀਆਂ ਜਿੰਨੀਆਂ ਗਤੀਵਿਧੀਆਂ ਹੋਈਆਂ, ਉਹਨਾਂ ਬਾਰੇ ਕੁਝ ਜਾਣਕਾਰੀ ਤੇ ਚਾਨਣਾ ਪਾਉਣਾ ਚਾਹਾਂਗੇ। ਤੇ ਪਹਿਲਾਂ ਇਹਨਾਂ ਦਾ ਇੰਟਰੋਡਕਸ਼ਨ ਕਰਦੇ ਹਾਂ। ਸਤਿ ਸ੍ਰੀ ਅਕਾਲ ਸਰ।
ਸਤਿ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਡੈਡੀ। ਇੱਕ ਪਾਸਿਓਂ ਡੈਡੀ ਜੀ ਕਹਿ ਸਕਦੇ ਆ ਤੇ ਇੱਕ ਪਾਸਿਓਂ ਸਰਦਾਰ ਜਸਬੀਰ ਸਿੰਘ ਰਿਟਾਇਰਡ ਇੰਸਪੈਕਟਰ ਨੇ, ਤੇ ਇਹਨਾਂ ਦਾ ਨਗਰ ਵਿਸ਼ੋਆ ਏ ਅਜਨਾਲਾ ਸਾਈਡ, ਤੇ ਪੰਜਾਬ ਪੁਲਿਸ ਵਿੱਚ ਬਹੁਤ ਹੀ ਇਹਨਾਂ ਨੇ ਵਧੀਆ ਨੌਕਰੀ ਕੀਤੀ ਤੇ ਮਦਦ ਕੀਤੀ ਆ। ਤੇ ਇੱਥੋਂ ਤੱਕ ਆ ਕਿ ਜੇ ਪੰਜਾਬ ਪੁਲਿਸ ਵਿੱਚ ਅੱਜ ਵੀ ਅਸੀਂ ਨਾਂ ਲੈ ਲਈਏ ਇਹਨਾਂ ਦਾ ਤੇ ਬੜੇ ਇੱਜ਼ਤ ਮਾਣ ਦੇ ਨਾਲ ਲੋਕੀ ਸਾਨੂੰ ਕਹਿੰਦੇ ਆ ਕਿ ਜੇ ਅਸੀਂ ਕਹਿ ਦਿੰਦੇ ਨਾ ਉਹ ਮੇਰੇ ਫਾਦਰ ਸਾਹਿਬ ਨੇ, ਤੇ ਬੜੇ ਇੱਜ਼ਤ ਮਾਣ ਹੁੰਦੀ ਆ। ਤੇ ਇੱਜ਼ਤ ਬਣਾਉਣੀ ਬੜੀ ਹੀ ਔਖੀ ਆ, ਗਵਾਉਣੀ ਬੜੀ ਸੌਖੀ ਆ ਤੇ ਬਣਾਉਣੀ ਬਹੁਤ ਔਖੀ ਆ। ਬਾਕੀ ਇਹਨਾਂ ਕੋਲੋਂ ਅਸੀਂ ਪੁੱਛਦੇ ਆ ਤੇ ਤੁਹਾਡੀ ਨੌਕਰੀ ਦੌਰਾਨ ਤੇ ਉਸ ਤੋਂ ਬਾਅਦ ਸਰਕਾਰਾਂ ਜਿੰਨੀਆਂ ਵੀ ਆਈਆਂ, ਜਿੰਨੀਆਂ ਗਈਆਂ, ਤੇ ਤੁਸੀਂ ਕੀ ਕੁਝ ਆਪਣੀ ਜ਼ਿੰਦਗੀ ਵਿੱਚ ਤੁਹਾਡਾ ਤਜਰਬਾ ਕੀ ਰਿਹਾ, ਉਹ ਸਾਡੇ ਨਾਲ ਸਾਂਝਾ ਕਰੋ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਬਾਦਲ ਸਰਕਾਰ ਬਾਰੇ, ਅਕਾਲੀ ਦਲ ਸਰਕਾਰ ਬਾਰੇ? ਇਹਨਾਂ ਨੇ ਪੰਜਾਬ ਵਿੱਚ ਕੀ ਕੀਤਾ ਤੇ ਸੁਧਾਰ ਕੀਤਾ ਵਾ, ਕੀ ਕੁਝ ਕੀਤਾ ਇਹਨਾਂ ਨੇ, ਥੋੜਾ ਜਿਹਾ ਚਾਨਣਾ ਪਾਓ।
ਸਤਿ ਸ਼੍ਰੀ ਅਕਾਲ ਪੁੱਤਰ। ਮੈਂ ਬਾਦਲ ਸਰਕਾਰ ਦੇ ਵੇਲੇ ਸੰਨ ਉੱਨੀ ਸੌ ਉਣਾਸੀ ਦੇ ਵਿੱਚ ਅਜਨਾਲਾ ਥਾਣੇ ਵਿੱਚ ਬਤੌਰ ਹੈੱਡ ਕਨਸਟੇਬਲ ਸੀਗਾ। ਮੈਂ ਦੌਰਾਨੇ ਸਰਵਿਸ ਕਾਂਗਰਸ ਸਰਕਾਰ ਦੇ ਵਿੱਚ ਵੀ ਨੌਕਰੀ ਥੋੜ੍ਹਾ ਚਿਰ ਕੀਤੀ। ਉਸ ਤੋਂ ਬਾਅਦ ਮੈਂ ਉਣਾਸੀ ਦੇ ਵਿੱਚ ਅਜਨਾਲੇ ਲੱਗ ਗਿਆ।
ਜੀ।
ਸਰਕਾਰ ਜੇ ਬਾਦਲ ਸਰਕਾਰ ਹੈ, ਇਹ ਲੋਕਾਂ ਨੂੰ ਕੋਈ ਲਾਲਚ ਵਗੈਰਾ ਦੇ ਕੇ, ਜਿਸ ਤਰ੍ਹਾਂ ਆਟਾ, ਖੰਡ, ਦਾਲ ਉਰਾ ਪਰਾ ਇਹ ਕਰਕੇ ਤੇ ਆਪਣੇ ਸਿਰਫ ਵਟੋ ਵੋਟਾਂ ਬਟੋਰਨ ਵਾਸਤੇ ਹੀ ਇਹ ਕੰਮ ਕਰਦੀ ਦੀ ਹੈ। ਉਸ ਤਰ੍ਹਾਂ ਆਮ ਤੌਰ ਤੇ ਬੰਦੇ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਵਾਸਤੇ ਇਹਨਾਂ ਕੁਛ ਨਹੀਂ ਕੀਤਾ।
ਹਾਂਜੀ।
ਸਾਡਾ ਜੀਵਨ ਪੱਧਰ ਇਸ ਤਰ੍ਹਾਂ ਹੁੰਦਾ ਹੈ ਵੀ ਸਾਡੇ ਸਾਡੇ ਸਾਡੀ ਸਿਹਤ ਦੀ ਅਹ, ਆਪਣੇ ਸਪੋ ਸਿਹਤ ਨੂੰ ਠੀਕ ਰੱਖਣ ਵਾਸਤੇ ਉਪਾਅ ਕੀਤੇ ਜਾਣ, ਹਸਪਤਾਲਾਂ ਦੇ ਵਿੱਚ ਵਧੀਆ ਹਸਪਤਾਲ ਬਣਾਏ ਜਾਣ, ਸਾਡੇ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਏ।
ਹਾਂਜੀ। ਹਾਂਜੀ। ਹਾਂਜੀ।
ਤੇ ਬੇਰੁਜ਼ਗਾਰੀ ਜਿਹੜੀ ਉਹ ਖਤਮ ਕੀਤੀ ਜਾਏ, ਫਿਰ ਬੰਦੇ ਦਾ ਜੀਵਨ ਪੱਧਰ ਜਿਹੜਾ ਉੱਚਾ ਹੁੰਦਾ।
ਹਾਂਜੀ।
ਉਹ ਇਹਨਾਂ ਕੋਲੋਂ ਕੋਈ ਉਪਰਾਲਾ ਨਹੀਂ ਹੋਇਆ। ਸਿਰਫ ਇਹਨਾਂ ਵੋਟਾਂ ਵਾਸਤੇ ਆਟਾ, ਦਾਲਾਂ, ਚੌਲ ਤੇ ਸ਼ਗਨ ਸਕੀਮਾਂ ਚਲਾ ਕੇ ਤੇ ਆਪਣਾ ਕੰਮ ਚਲਾਇਆ।
ਦਸ ਸਾਲ ਵੇਖੋ, ਜਿੱਦਾਂ ਬਾਦਲ ਸਰਕਾਰ ਦਸ ਸਾਲ ਇਹਨਾਂ ਨੇ ਰਾਜ ਕੀਤਾ ਏ, ਤੇ ਇਹਨਾਂ ਦਸ ਸਾਲਾਂ ਦੇ ਵਿੱਚ ਬਣਾਇਆ ਕੀ ਆ ਪੰਜਾਬ ਦਾ, ਕਿ ਲੁੱਟਿਆ ਹੀ ਆ ਕਾਫੀ ਇਹਨਾਂ ਨੇ?
ਨਹੀਂ, ਪੰਜਾਬ ਦਾ ਤੇ ਇਹਨਾਂ ਨੇ ਕੀ ਬਣਾਉਣਾ, ਇਹਨਾਂ ਨੇ ਆਪਣਾ ਆਪ ਜ਼ਰੂਰ ਬਣਾਇਆ ਹੋਊਗਾ। ਜਦੋਂ ਹੁਣ ਕਿਸੇ ਨਾਲ ਕੋਈ ਗੱਲ ਛਿੜਦੀ ਆ, ਅਖਬਾਰੀ ਖਬਰਾਂ ਵੀ ਪੜ੍ਹੀ ਦੀਆਂ, ਵੈਸੇ ਵੀ ਫੇਸ ਟੂ ਫੇਸ ਵੀ ਲੋਕਾਂ ਦਾ ਮੇਲ ਮਿਲਾਪ ਹੁੰਦਾ, ਤੇ ਇਹਨਾਂ ਨੇ ਇਹੋ ਕੁਛ ਬਣਾਇਆ। ਹੁਣ ਆਮ ਚਰਚਾ ਲੋਕਾਂ ਦੇ ਵਿੱਚ ਪਤਾ ਹੀ ਆ, ਜਿਹੜੇ ਬਾਦਲ ਸਰ ਜਿਹੜੀ ਕਾਂਗਰਸ ਸਰਕਾਰ ਆ, ਮੈਂ ਉਹਨਾਂ ਦਾ ਹਮਾਇਤੀ ਨਹੀਂ, ਆਪਾਂ ਕਿਸੇ ਦੇ ਦੇ ਵੀ ਆਪਣੇ ਨਹੀਂ ਹੈਗੇ, ਨਾ ਮੈਂ ਕਾਂਗਰਸ ਦਾ ਪੱਕਾ, ਨਾ ਅਕਾਲੀਆਂ ਦਾ ਪੱਕਾ, ਨਾ ਬੀਜੇਪੀ ਦੇ ਵਗੈਰਾ ਦਾ।
ਹਾਂਜੀ। ਹਾਂਜੀ।
ਪਰ ਇਹਨਾਂ ਵੀ ਹੁਣ ਤੱਕ ਜੋ ਬਣਿਆ, ਹੁਣ ਤੱਕ ਜੋ ਬਣਿਆ ਇਹ ਕਾਂਗਰਸ ਸਰਕਾਰ ਦੇ ਵੇਲੇ ਦਾ ਹੀ ਬਣਿਆ।
ਹਾਂਜੀ।
ਸੜਕਾਂ ਤੇ ਬਣਨੀਆਂ ਬਣਨੀਆਂ, ਪੰਜਾਂ ਸਾਲਾਂ ਬਾਅਦ ਇਹ ਬਣਨੀਆਂ, ਤੇ ਜੇ ਸੜਕਾਂ ਬਣਦੀਆਂ ਤਾਂ ਉਹਦੇ ਵਿੱਚ ਕੋਈ ਬੈਨੀਫਿਟ ਇਹਨਾਂ ਨੂੰ ਵੀ ਜਾਂਦਾ ਵਾ।
ਹਾਂਜੀ। ਇਹਨਾਂ ਨੂੰ ਜਾਂਦਾ।
ਦੌਰਾਨੇ ਸਰਵਿਸ ਉਣਾਸੀ ਦੇ ਵਿੱਚ ਅਸੀਂ ਅਪਲਾਈ ਕਈ ਕੀਤਾ ਵੀ ਸਾਡੇ ਮੁਲਾਜ਼ਮ ਜਿਹੜੇ ਆ, ਜਿਸ ਤਰ੍ਹਾਂ ਉਸ ਇੰਸਪੈਕਟਰ ਜਨਰਲ ਪੁਲਿਸ ਹੁੰਦਾ ਸੀਗਾ, ਡੀਜੀਪੀ ਨਹੀਂ ਸੀ ਹੁੰਦੇ ਪੋਸਟ।
ਹਾਂਜੀ।
ਉਹਨਾਂ ਦਿਨਾਂ 'ਚ ਅਸੀਂ ਰਿਕੁਐਸਟ ਕੀਤੀ ਸੀ ਵੀ ਸਾਡੇ ਸਿਪਾਹੀ ਦੀ ਤੇ ਸਾਡੇ ਆਈ ਜੀ ਦੀ ਯੂਨੀਫਾਰਮ ਜਿਹੜੀ ਉਹ ਟੈਰੀਕਾਟ ਦੀ ਹੋਣੀ ਚਾਹੀਦੀ ਆ।
ਹਾਂਜੀ।
ਸਾਡੀ ਕੋਈ ਗੱਲ ਨਾ ਮੰਨੀ ਗਈ। ਇੱਥੋਂ ਤੱਕ ਕਿ ਚੌਂਕ ਘੰਟਾ ਘਰ ਲੁਧਿਆਣੇ ਦੇ ਵਿੱਚ ਅਕਾਲੀ ਆਪਣੇ ਐਮ ਐਲ ਏ ਨੇ, ਸ਼ਾਇਦ ਉਹਨਾਂ ਦਾ ਸਬ ਕਾਸਟ ਉਹਨਾਂ ਦੇ ਪਤੰਗਾ ਕਰਿਆ, ਕਹਿੰਦੇ ਉਹਨਾਂ ਨੇ ਇੱਕ ਸਿਪਾਹੀ ਨੂੰ ਚਪੇੜ ਮਾਰੀ, ਜਿੱਥੋਂ ਕਿ ਐਜੀਟੇਸ਼ਨ ਸ਼ੁਰੂ ਹੋ ਗਈ।
ਹਾਂਜੀ। ਜੀ।
ਉਹ ਤੋਂ ਘੁੰਮਦੇ ਘੁਮਾਉਂਦੇ ਅਸੀਂ ਅਜਨਾਲੇ ਆ ਕੇ ਆਪਣੇ ਬੰਦੇ ਇਕੱਠੇ ਕੀਤੇ ਸੀ ਐਜੀਟੇਸ਼ਨ ਵਿੱਚ, ਮੈਂ ਅਤੇ ਸਰਦਾਰ ਕਰਨੈਲ ਸਿੰਘ ਪਾਖਰਪੁਰਾ।
ਹਾਂਜੀ।
ਉਹਨਾਂ ਨੇ ਪੱਟੀ ਸਾਈਡ ਤੋਂ ਬੰਦੇ ਲਿਆਂਦੇ, ਮੈਂ ਅਜਨਾਲਾ ਸਾਈਡ ਤੋਂ ਬੰਦੇ ਲਿਆਂਦੇ। ਛੱਬੀ ਸਤਾਈ ਸਤਾਈ ਸਾਡੀਆਂ ਮੰਗਾਂ ਸਨ, ਜਿਨ੍ਹਾਂ ਦੇ ਵਿੱਚ ਸਿਪਾਹੀ ਜੀ ਤੇ ਆਈ ਜੀ ਯੂਨੀਫਾਰਮ ਟੈਰੀਕਾਟ ਦੀ ਹੋਣੀ ਚਾਹੀਦੀ ਆ, ਤੇ ਸਾਡੇ ਇੰਕਰੀਮੈਂਟ ਜਿਹੜੇ ਹੈਗੇ ਆ ਉਹਦੇ ਵਿੱਚ ਵਾਧਾ ਹੋਣਾ ਚਾਹੀਦਾ। ਸਾਡਾ ਜਿਹੜਾ ਸਾਈਕਲ ਅਲਾਊਂਸ ਹੈ ਉਹਦੀ ਬਜਾਏ ਸਾਨੂੰ ਸਕੂਟਰ ਅਲਾਊਂਸ ਚਾਹੀਦਾ।
ਹੂੰ।
ਜਿਹੜੇ ਥਾਣੇਦਾਰ ਉਹਨਾਂ ਨੂੰ ਘੋੜਾ ਘੋੜਾ ਅਲਾਊਂਸ ਮਿਲਦਾ ਸੀ, ਉਹਨਾਂ ਨੂੰ ਵੀ ਮੋਟਰਸਾਈਕਲ ਅਲਾਊਂਸ ਮਿਲਣਾ ਚਾਹੀਦਾ ਹੈ।
ਹਾਂਜੀ।
ਜਿਹੜੇ ਅਰਦਲੀ ਸਿਸਟਮ ਆ, ਉਹ ਜਿਸ ਤਰ੍ਹਾਂ ਆਰਮੀ ਦੇ ਵਿੱਚ ਸੂਬੇਦਾਰ ਜਿਹੜੇ ਆ ਉਹਨੂੰ ਉਹ ਬਟਮੈਨ ਮਿਲਦੇ ਆ, ਇਸ ਤਰ੍ਹਾਂ ਇਹਨਾਂ ਨੂੰ ਦਿੱਤੇ ਜਾਣ, ਕਿਉਂਕਿ ਇੰਨੀ ਤਨਖਾਹ ਹੋਣ ਤੇ ਵੀ ਕਈਆਂ ਅਫਸਰਾਂ ਨੇ ਦੋ ਦੋ ਤਿੰਨ ਤਿੰਨ ਬੰਦੇ ਰੱਖੇ ਹੋਏ ਆ, ਜਿਹੜਾ ਕਿ ਸਰਕਾਰ ਦੇ ਉੱਤੇ ਬੜਾ ਭਾਰ ਪੈਂਦਾ ਸੀ।
ਹਾਂਜੀ। ਹਾਂਜੀ।
ਬਾਦਲ ਸਾਹਿਬ ਦੇ ਬਾਰ ਬਾਰ ਇਹਨਾਂ ਕਹਿਣ ਦੇ, ਉਹਨਾਂ ਦਿਨਾਂ 'ਚ ਕਹਿਣ ਤੇ ਕੋਈ ਨਾ ਮੰਨਣ ਦੇ ਉੱਤੇ ਬਾਦਲ ਸਰਕਾਰ ਦੀ ਸਰਕਾਰ ਜਿਹੜੀ ਆ ਉਹ ਟੁੱਟ ਗਈ।
ਅੱਛਾ ਜੀ।
ਸਾਨੂੰ ਐਜੀਟੇਟਰ ਬੰਦਿਆਂ ਨੂੰ ਫੜ ਕੇ ਤੇ ਹਵਾਲਾਤ ਦੇ ਵਿੱਚ, ਮਤਲਬ ਸਾਨੂੰ ਵਰਦੀ ਦੇ ਵਿੱਚ ਹੀ ਲਿਆ ਕੇ, ਜਿਹਦੇ ਵਿੱਚ ਮੈਂ, ਮੈਨੂੰ ਤਾਂ ਪਤਾ ਹੈ, ਮੈਨੂੰ ਵਰਦੀ ਦੇ ਵਿੱਚ ਹੀ ਲਿਆ ਕੇ ਤੇ ਹਵਾਲਾਤ ਦੇ ਵਿੱਚ ਬੰਦ ਕਰ ਦਿੱਤਾ, ਇਹ ਸੌਰੀ ਕੀ ਨਾ ਜੇਲ੍ਹ 'ਚ ਲੈ ਦਿੱਤਾ।
ਜੇਲ੍ਹ 'ਚ।
ਸੱਤ ਦਿਨ ਸਾਡੀ ਕੋਈ ਮੁਲਾਕਾਤ ਜਾਂ ਕੋਈ ਅਖਬਾਰੀ ਸਾਨੂੰ ਨਹੀਂ ਸੀਗਾ ਖਬਰ ਪੜ੍ਹਨ ਨੂੰ ਮਿਲਦੀ, ਤੇ ਸੱਤ ਦਿਨ ਤੋਂ ਬਾਅਦ ਥੋੜ੍ਹੀ ਲੀਨੀਅੰਸੀ ਵਰਤੀ ਸਰਕਾਰ ਨੇ। ਸਤਾਸੀ ਬੰਦੇ ਹੀ ਗ੍ਰਿਫਤਾਰ ਹੈ, ਜਿਹਨਾਂ ਸੱਠ ਬੰਦੇ ਮਾਫੀ ਮੰਗ ਗਏ ਵਿਦਇਨ ਏ ਡੇ, ਸਤਾਈ ਰਹਿ, ਜਿਹਨਾਂ ਚੌਦਾਂ ਜਿਹੜੇ ਅਫਸਰ ਸੀ, ਉਹਨਾਂ ਚੌਦਾਂ ਮੁਲਾਜ਼ਮਾਂ ਨੂੰ ਆਪਣੇ ਆਈ ਪੀ ਐਸ ਅਫਸਰ ਦੇ ਸਿੱਟ ਬਣੀ, ਉਹਨਾਂ ਲੈ ਲਿਆ ਤੇ ਅਸੀਂ ਤੇਰਾਂ ਰਹਿ ਗਏ। ਜਦੋਂ ਮੇਰੇ ਫਾਦਰ ਨੂੰ ਪਤਾ ਲੱਗਾ ਤੇ ਉਹ ਆਏ, ਉਹਨਾਂ ਮੁਲਾਕਾਤ ਪਾਈ। ਉਹ ਕਹਿੰਦੇ ਆ ਵੀ ਗੱਲ ਸੁਣ ਲੈ, ਮੈਂ ਨਹੀਂ ਚਾਹੁੰਦਾ ਕਿ ਤੂੰ ਪਾਰਟੀਸਪੇਟ ਕਰੇ ਇਸ ਕੰਮ 'ਚ, ਜੇ ਤੂੰ ਕਰ ਰਿਹਾ ਸੀ ਨਾ, ਹੁਣ ਮਾਫੀ ਮੰਗ ਕੇ ਮੇਰੇ ਘਰ ਨਾ ਵੜੀ।
ਹਾਂਜੀ।
ਮੈਨੂੰ ਹੌਸਲਾ ਮੈਨੂੰ ਮਿਲ ਗਿਆ, ਮੈਂ ਮਾਫੀ ਨਾ ਮੰਗੀ ਤੇ ਅੱਧੀ ਰੋਟੀ ਦੁਪਹਿਰੇ ਖਾ ਲੈਣੀ, ਅੱਧੀ ਰਾਤ ਨੂੰ ਖਾ ਲੈਣੀ। ਤੇ ਕਰਨ ਤੋਂ ਬਾਅਦ ਤੇਰਾਂ ਸਾਢੇ ਤਿੰਨਾਂ ਮਹੀਨਿਆਂ ਬਾਅਦ ਸਾਡੀ ਹਾਈ ਕੋਰਟ ਤੋਂ ਤੇਰਾਂ ਜਣੇ ਦੀਆਂ ਸਾਡੀਆਂ ਜ਼ਮਾਨਤਾਂ ਹੋ ਗਈਆਂ। ਹਾਂਜੀ, ਉਹਨਾਂ ਦਿਨਾਂ 'ਚ ਗਿਆਨੀ ਬਚਨ ਸਿੰਘ, ਜਿਹਨੂੰ ਜਿਹਨੂੰ ਜੋ ਖਾੜਕੂਵਾਦ ਦਾ ਸ਼ਿਕਾਰ ਹੋ ਗਿਆ ਸੀ, ਉਹ ਤੇ ਸਰਦਾਰ ਅਪਾਰ ਸਿੰਘ ਬਾਜਵਾ ਜੇਲ੍ਹ 'ਚ ਗਏ।
ਹਾਂਜੀ।
ਮੇਰੀ ਮੁਲਾਕਾਤ ਨਹੀਂ ਸੀ ਆਈ ਤੇ ਬਾਕੀ ਬੰਦਿਆਂ ਬਾਹਰਾਂ ਦੀ ਮੁਲਾਕਾਤ ਆਈ ਸੀ। ਉਹਨਾਂ ਪੁੱਛਿਆ ਵੀ ਤੁਸੀਂ ਕਾਕਾ ਮਾਫੀ ਮੰਗ ਜਾਓ ਤੇ ਤੁਹਾਨੂੰ ਨੌਕਰੀ ਆਪਣੇ ਜ਼ਮਾਨਤਾਂ ਹੋ ਜਾਣਗੀਆਂ।
ਹਾਂਜੀ।
ਉਹ ਆਂਦੇ ਜੀ ਇਹ ਜਸਵੀਰ ਸਿੰਘ ਵਿਸ਼ੋਏ ਵਾਲਾ ਜਿਹੜਾ ਹੌਲਦਾਰ ਹੈ, ਉਹ ਜੇ ਮਾਫੀ ਮੰਗ ਜਾਊ ਅਸੀਂ ਮੰਗ ਜਾਂਗੇ। ਉਹ ਕਹਿੰਦੇ ਉਹ ਕਿੱਥੇ ਆ? ਉਹਨੇ ਜੋ ਉਹਦੀ ਮੁਲਾਕਾਤ ਨਹੀਂ, ਉਹ ਆਪਣੇ ਬੰਦ ਆ ਕਮਰੇ 'ਚ।
ਹਾਂਜੀ।
ਮੈਨੂੰ ਉੱਥੋਂ ਲਿਆਂਦਾ ਗਿਆ ਇੱਕ ਜੇਲ੍ਹ ਦਾ ਸਿਪਾਹੀ ਭੇਜ ਕੇ, ਤੇ ਮੈਨੂੰ ਗਿਆਨੀ ਬਚਨ ਸਿੰਘ ਕਹਿੰਦਾ ਵੀ ਤੂੰ ਵੀ ਮਾਫੀ ਆਪਣੇ ਤੂੰ ਵੀ ਲਿਖ ਦੇ। ਮੈਂ ਕਿਹਾ ਮੈਨੂੰ ਮੈਟਰ ਦੱਸੋ ਕੀ ਲਿਖਾਂ। ਲਿਖ ਦੇ ਮੈਨੂੰ ਮਾਫ ਕੀਤਾ ਜਾਵੇ, ਮੇਰੇ ਕੋਲ ਗਲਤੀ ਹੋ ਗਈ ਹੈ। ਮੈਂ ਕਿਹਾ ਮੈਂ ਇਹ ਨਹੀਂ ਗਾ ਲਿਖਣਾ, ਮੈਂ ਤੇ ਲਿਖੂੰਗਾ ਕਿ ਮੈਂ ਸਰਕਾਰ ਦਾ ਵਫਾਦਾਰ ਰਿਹਾ ਤੇ ਗਾਂਹ ਰਹਿਣ ਦਾ ਯਕੀਨ ਦਵਾਉਣਾ।
ਬਿਲਕੁਲ।
ਮੈਨੂੰ ਕਹਿੰਦਾ ਤੂੰ ਡਾਂਗਾਂ ਖਾਣੀਆਂ। ਮੈਂ ਕਿਹਾ ਇਹ ਇਹਦੇ ਕਹਿਣ ਦੇ ਉੱਤੇ ਮੈਂ ਉਹਨੂੰ ਅਪਸ਼ਬਦ ਬੋਲੇ, ਜਿਹਦਾ ਕਰਕੇ ਵਾਕਿਆ ਮੈਨੂੰ ਡਾਂਗਾਂ ਪੈਣ ਲੱਗੀਆਂ।
ਹਾਂਜੀ।
ਸਰਦਾਰ ਅਪਾਰ ਸਿੰਘ ਬਾਜਵਾ ਗੁਰਸਿੱਖ ਬੰਦਾ, ਬਹੁਤ ਵਧੀਆ ਬੰਦਾ ਸੀ। ਉਹਨਾਂ ਨੇ ਕਿਹਾ, ਗਿਆਨੀ ਜੀ ਅਕਲ ਕਰੋ, ਤੁਸੀਂ ਸਿਆਣੇ ਬਿਆਣੇ ਅਫਸਰ ਜੇ, ਇਹ ਸਾਡੇ ਬੱਚੇ ਆ, ਆਪਾਂ ਇਹਨਾਂ ਦੀ ਰੋਟੀ ਖੋਹੀ ਆ, ਇਹਨਾਂ ਨੂੰ ਚੀਕਣਾ ਹੀ ਚੀਕਣਾ ਵਾ।
ਹਾਂਜੀ। ਹਾਂਜੀ। ਹੂੰ।
ਤੇ ਮੈਨੂੰ ਉਹਨਾਂ ਵਿਚਾਰਿਆਂ ਨੇ, ਉਹਨੇ ਸਰਦਾਰ ਅਪਾਰ ਸਿੰਘ ਬਾਜਵਾ ਨੇ ਕਹਿ ਕੇ ਬਚਾਇਆ ਤੇ ਮੈਨੂੰ ਕਮਰੇ 'ਚ ਫੇਰ ਮੈਨੂੰ ਉੱਥੇ ਚੱਕੀ 'ਚ ਬੰਦ ਕਰਵਾ ਦਿੱਤਾ ਜੀ। ਤੇ ਉਸ ਤੋਂ ਬਾਅਦ ਸਾਢੇ ਚਾਰ ਸਾਲ ਦੇ ਕਰੀਬ ਮੈਂ ਬਰ- ਮੈਨੂੰ ਮਹਿਕਮੇ 'ਚੋਂ ਬਰਖਾਸਤ ਕਰ ਦਿੱਤਾ ਗਿਆ, ਹੋਰ ਵੀ ਜਵਾਨਾਂ ਨੂੰ ਕੀਤਾ ਗਿਆ। ਤੇ ਦੋ ਅੱਠ ਉੱਨੀ ਸੌ ਤਿਰਾਸੀ ਨੂੰ ਮੈਂ ਰੀਇੰਸਟੇਟ ਹੋਇਆ ਤੇ ਝਬਾਲ ਮੈਨੂੰ ਉੱਥੇ ਪਹਿਲਾਂ ਉੱਥੇ ਮੁਨਸ਼ੀ ਲਾ ਦਿੱਤਾ।
ਹਾਂਜੀ।
ਚੁਰਾਸੀ 'ਚ ਬਲੂ ਸਟਾਰ ਹੋਣ ਤੋਂ ਬਾਅਦ ਮੈਨੂੰ ਵੀ ਤੇ ਕਰਨੈਲ ਸਿੰਘ ਜੋ ਕਿ ਸੁਰ ਸਿੰਘ ਚੌਕੀ ਲੱਗਾ ਸੀ, ਸਾਨੂੰ ਦੋਵਾਂ ਨੂੰ ਵਾਰੀ ਵਾਰੀ ਪਹਿਲਾਂ ਉਹਨੂੰ ਫਿਰ ਮੈਨੂੰ ਹੁਸ਼ਿਆਰਪੁਰ ਜ਼ਿਲ੍ਹੇ 'ਚ ਬਦਲ ਦਿੱਤਾ। ਮੈਂ ਉਸ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਟ੍ਰਾਂਸਫਰ ਆਪਣੀ ਫਤਿਹ ਬਟਾਲੇ ਕਰਾ ਕੇ ਤੇ ਫਤਿਹਗੜ੍ਹ ਚੂੜੀਆਂ ਲੱਗਾ, ਜਿੱਥੋਂ ਫਿਰ ਮਤਲਬ ਮੈਂ ਆਪਣੀ ਨੌਕਰੀ ਦੇ ਦੌਰਾਨ ਹੋਰ ਫਿਰ ਕਈ ਚੱਕਰ ਤੇ ਆਏ ਤੇ ਫਿਰ ਮੈਂ ਹੁਸ਼ਿਆਰਪੁਰ ਜਾ ਕੇ ਉੱਥੋਂ ਇੰਟਰ ਅਪਰ ਕੀਤੀ ਤੇ ਇੱਥੇ ਆ ਕੇ ਮੈਂ ਅੰਮ੍ਰਿਤਸਰ ਦੇ ਵਿੱਚ ਬਤੌਰ ਫਤਿਹਗੜ੍ਹ ਚੂੜੀਆਂ ਰੋਡ ਸੜਕ ਦੇ ਉੱਤੇ ਮੈਂ ਚੌਕੀ ਇੱਕ ਬਣੀ ਸੀ ਬਾਈਪਾਸ ਲੱਗੇ, ਉੱਥੇ ਇੰਚਾਰਜ ਲੱਗਾ ਰਿਹਾ।
ਹਾਂਜੀ।
ਸੀਨੀਅਰਟੀ ਦੇ ਹਿਸਾਬ ਦੇ ਨਾਲ ਸਾਡਾ ਹੱਕ ਬਣਦਾ ਸੀ, ਅਸੀਂ ਦਸਾਂ ਬਾਰਾਂ ਜਣਿਆਂ ਨੇ ਆਪਣੀ ਸਿਕਿਉਰਿਟੀ ਦੀ ਰਿਟ ਪਾਈ, ਜਿਹਦੇ ਵਿੱਚ ਸਾਡੇ ਆਰਡਰ ਹੋਣ ਦੇ ਦੋ ਅੱਠ ਤਰਿਆਸੀ ਤੋਂ, ਸੌਰੀ, ਦੋ ਹਜ਼ਾਰ ਤਿੰਨ ਤੋਂ ਮੈਨੂੰ ਇੰਸਪੈਕਟਰ ਬਣਾ ਦਿੱਤਾ ਗਿਆ ਤੇ ਦੋ ਹਜ਼ਾਰ ਚਾਰ ਪੰਜ 'ਚ ਫਿਰ ਮੈਂ ਰਿਟਾਇਰ ਹੋ ਗਿਆ।
ਹਾਂਜੀ। ਹਾਂਜੀ। ਮੈਂ ਮਾਫੀ ਚਾਹੁੰਦਾ ਵਾਂ। ਵੇਖੋ, ਇੰਨੀ ਜਦੋਜਹਿਦ ਕੀਤੀ ਆ ਇੱਕ ਕੇਸ ਲਈ, ਕਿਉਂਕਿ ਜਿਹੜਾ ਅੱਜ ਪੁਲਿਸ ਵਾਲੇ ਯੂਨੀਫਾਰਮ ਫੁੱਲ ਦੇ ਵਿੱਚ ਨੇ, ਜਿਹੜਾ ਮਤਲਬ ਕਿ ਪਹਿਲਾਂ ਨਿੱਕਰਾਂ ਪਾਉਂਦੇ ਸੀ, ਤੇ ਪੂਰੀ ਯੂਨੀਫਾਰਮ ਜਿਹੜੀ ਟੈਰੀ ਕਾਰਡ ਦੀ, ਉਹ ਇਹਨਾਂ ਦੀ ਬਦੌਲਤ ਮਿਲੀ ਆ, ਕਿਉਂਕਿ ਮਹਿਕਮੇ ਦੇ ਕਰਕੇ। ਤੇ ਇਹ ਮੰਗਾਂ ਇਹਨਾਂ ਦੀਆਂ ਕੀ ਸੀ ਕਿ ਪੂਰੀ ਯੂਨੀਫਾਰਮ ਦਿੱਤੀ ਜਾਵੇ, ਹੋਰ ਸਤਾਈ ਮੰਗਾਂ ਸੀ ਜਿੱਦਾਂ ਇਹ ਕਹਿ ਰਹੇ ਆ।
ਹਾਂ, ਉਹ ਯੂਨੀਫਾਰਮ ਤੋਂ ਇਲਾਵਾ ਸਾਨੂੰ ਸੀ ਵੀ ਜੋ ਕ੍ਰਿਮੀਨਲ ਬੰਦੇ ਨੇ ਉਹਨਾਂ ਕੋਲ ਵਧੀਆ ਵਧੀਆ ਵਾਰਦਾਤ ਕਰਕੇ ਵਧੀਆ ਵਹੀਕਲ ਨੇ, ਕਾਰਾਂ ਨੇ, ਮੋਟਰਸਾਈਕਲ ਨੇ, ਜਦੋਂ ਕਿ ਸਾਡੇ ਕੋਲ ਨਹੀਂ।
ਹਾਂਜੀ।
ਇਸ ਕਰਕੇ ਸਾਨੂੰ ਜਿਹੜੀਆਂ ਵਧੀਆ ਜਿਪਸੀਆਂ ਦਿੱਤੀ ਜਾਣ। ਉਹਨਾਂ ਕੋਲ ਕ੍ਰਾਈਮ ਕ੍ਰਿਮੀਨਲ ਬੰਦਿਆਂ ਦੇ ਕੋਲ ਅਸਲਾ ਬਹੁਤ ਵਧੀਆ ਹੈਗਾ, ਸਾਨੂੰ ਜਿਹੜੇ ਏ ਕੇ ਸੰਤਾਲੀ ਵਰਗੀਆਂ ਜਿਹੜਾ ਵਧੀਆ ਅਸਲਾ ਸਾਨੂੰ ਦਿੱਤਾ ਜਾਵੇ ਤਾਂ ਕਿ ਕਿਸੇ ਵੇਲੇ ਉਹਨਾਂ ਦਾ ਕਰ ਸਕੀਏ।
ਹਾਂਜੀ।
ਹਾਂਜੀ, ਇੱਕ ਯੂਨੀਫਾਰਮ ਦੇ ਉੱਤੇ ਇਹ ਸੀ ਵੀ ਪਹਿਲਾਂ ਸਾਨੂੰ ਚੱਪਲਾਂ ਜਿਹੀਆਂ ਦਿੰਦੇ, ਜਿਹਦੇ ਨਾਲ ਘੱਟਾ ਹੀ ਬੰਦੇ ਯੂਨੀਫਾਰਮ 'ਤੇ ਪੈਂਦਾ ਰਹਿੰਦਾ ਸੀ। ਉਹ ਫਿਰ ਡਰਬੀ ਬੂਟ ਆ ਗਏ, ਇਸ ਤਰ੍ਹਾਂ ਕਰਕੇ ਉਹ 'ਚ ਵੀ ਸੁਧਾਰ ਹੋਇਆ, ਇਨਕਰੀਮੈਂਟ ਵਧੇ ਤੇ ਪੁਲਿਸ ਕਲੋਨੀਆਂ ਦੇ ਵੀ ਸਾਡੀ ਆਪਣੀ ਮੰਗ ਸੀ, ਜਿਹੜੀ ਕਿ ਅੰਮ੍ਰਿਤਸਰ ਕਚਹਿਰੀਆਂ ਲਾਗੇ ਜਿਹੜੀ ਬਣੀ ਹੈ ਕਲੋਨੀ ਦੇ ਉੱਤੇ ਮਾਲ ਮੰਡੀ ਵੱਲ ਬਣੀ ਆ, ਉਹ ਸਾਡੀਆਂ ਸਾਡੇ ਇਸ ਅੰਦੋਲਨ ਦਾ ਕਰਕੇ ਹੀ ਉਹ ਬਣੀਆਂ।
ਹਾਂਜੀ। ਹਾਂਜੀ। ਤੇ ਮੈਂ ਇਹ ਪੁੱਛਣਾ ਚਾਹਾਂਗਾ, ਜਦੋਂ ਬਾਦਲ ਸਰਕਾਰ ਨੇ, ਮਤਲਬ ਕਿ ਬਲੂ ਸਟਾਰ ਦੀ ਗੱਲ ਕਰਦੇ ਹਾਂ ਆਪਾਂ, ਬਲੂ ਸਟਾਰ ਤੇ ਜ਼ਿਆਦਾਤਰ ਕਹਿੰਦੇ ਆ ਨਾ ਵੀ ਕਾਂਗਰਸ ਨੇ, ਇੰਦਰਾ ਗਾਂਧੀ ਨੇ ਸਾਰਾ ਕੁਝ ਕਰਾਇਆ ਵਾ, ਤੇ ਮੈਂ ਇਹ ਜਾਣਨਾ ਚਾਹਾਂਗਾ ਕਿ ਸਾਰਾ ਕਸੂਰ ਕਾਂਗਰਸ ਸਰਕਾਰ ਦਾ ਸੀਗਾ ਕਿ ਇਹ ਰਲੀ ਮਿਲੀ ਭੁਗਤ ਸੀ ਕਿ ਸਾਜ਼ਿਸ਼ ਹੋਰ ਵੀ ਸੀ?
ਜਿਹੜਾ ਜਿਹੜਾ ਤੇ ਕਿਰਾਏ ਦੀ ਗੱਲ ਆ, ਕਿਰਾਇਆ ਤੇ ਜ਼ਰੂਰ ਕੀਤਾ ਗਿਆ ਇੰਦਰਾ ਗਾਂਧੀ ਨੇ, ਉਸ ਵੇਲੇ ਕਾਂਗਰਸ ਸਰਕਾਰ ਸੀ, ਲੇਕਿਨ ਜਿਹੜਾ ਕਿਰਾਏ ਦੇ ਬਾਰੇ ਆ, ਉਹ ਜਿਹੜੇ ਬਾਦਲ ਪਰਿਵਾਰ ਆ ਇਹ ਭਲੀ ਭਾਂਤ ਜਾਣਦਾ ਵਾ।
ਜੀ।
ਅੱਜ ਵੇਖੋ, ਉਹਨਾਂ ਦਿਨਾਂ ਦੇ ਵਿੱਚ ਸੰਤ ਜਰਨੈਲ ਸਿੰਘ ਨੇ ਜਿਹੜੀ ਉਹਨਾਂ ਸੰਤਾਂ ਨੇ ਕਸਮ ਖਾਧੀ ਸੀ, ਅਰਦਾਸ ਕੀਤੀ ਗੁਰੂ ਮਹਾਰਾਜ ਦੇ ਚਰਨਾਂ 'ਚ ਉਹਨਾਂ ਨੇ ਕਿਸੇ ਵੀ ਆਪਣੇ ਪੈਰੋਕਾਰ ਨੂੰ ਇਹ ਨਹੀਂ ਸੀ ਕਿਹਾ ਤੁਸੀਂ ਬੰਦਿਆਂ ਨੂੰ ਮਾਰੋ। ਉਹ ਸਿਰਫ ਇਹ ਕਹਿੰਦੇ ਸੀ ਕਿਸੇ ਜਿਹੜਾ ਜੋ ਕੋਈ ਧੀ ਭੈਣ ਹੈ, ਨਾ ਤਾਂ ਉਹਨਾਂ ਤੇ ਕੋਈ ਅਤਿਆਚਾਰ ਹੋਣਾ ਚਾਹੀਦਾ, ਨਾ ਕਿਸੇ ਬਜ਼ੁਰਗ ਤੇ ਹੋਣਾ ਚਾਹੀਦਾ। ਮਤਲਬ ਉਹਨਾਂ ਦੀ ਸਿੱਖਿਆ ਬਹੁਤ ਹੀ ਵਧੀਆ, ਸ਼ਲਾਘਾਯੋਗ ਸੀ। ਪਰ ਹੁਣ ਕਿਸੇ ਵੇਲੇ ਵਿੱਚ ਉਹਨਾਂ ਦੇ ਆੜ ਦੇ ਵਿੱਚ ਕਈ ਬੰਦੇ ਜਿਹੜੇ ਗਲਤ ਵਿੱਚ ਰਲ ਜਾਂਦੇ ਸੀ, ਉਹਨਾਂ ਨੂੰ ਹੁਣ ਕਿਸ ਤਰ੍ਹਾਂ ਪਤਾ ਲੱਗਦਾ ਉੱਥੇ।
ਹੂੰ।
ਉਹਨਾਂ ਦੇ ਜਿਹੜੇ ਪੈਰੋਕਾਰ ਸੀ ਉਹ ਗਲਤ ਬੰਦਿਆਂ ਨੂੰ ਵੀ ਫੜਕਾਉਂਦੇ ਸੀਗੇ, ਪਰ ਫਿਰ ਵੀ ਕਿਤੇ ਨਾ ਕਿਤੇ ਗੰਦ ਥੋੜ੍ਹਾ ਬਹੁਤਾ ਰਹਿ ਹੀ ਜਾਂਦਾ।
ਬਿਲਕੁਲ।
ਮੈਂ ਆਪਣੇ ਟਾਈਮ ਦੇ ਉੱਤੇ, ਮੈਂ ਜਦੋਂ ਸਿਪਾਹੀ ਸੀਗਾ, ਸਰਦਾਰ ਰਘਬੀਰ ਸਿੰਘ ਇੰਸਪੈਕਟਰ ਦਾ ਮੈਂ ਰੀਡਰ ਸੀ ਸੈਵਨਟੀ ਸਤਾਹਠ ਸੰਨ ਸਤਾਹਠ ਦੇ ਵਿੱਚ, ਉੱਨੀ ਸੌ ਸਤਾਹਠ ਦੇ ਵਿੱਚ।
ਹਾਂਜੀ।
ਉਹਨਾਂ ਦਿਨਾਂ 'ਚ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੇ ਅਰਦਾਸ, ਉਹਨੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਸੀ, ਇਹ ਜਦੋਂ ਪੰਜਾਬੀ ਸੂਬੇ ਦੇ ਬਾਰੇ ਚੱਲਦਾ ਸੀਗਾ, ਤੇ ਇੱਕ ਸੰਤ ਹੁੰਦੇ ਸੀਗੇ ਉਦੋਂ ਆਪਣੇ ਚਰਨ ਸਿੰਘ, ਤੇ ਇੱਕ ਸੰਤ ਸਨ ਉਹ, ਉਹਨਾਂ ਦਾ ਉਹਨਾਂ ਦਾ ਬੈਕਗ੍ਰਾਉਂਡ ਜਿਹੜੀ ਆ ਉਹ ਇੱਕ ਮੁਸਲਮਾਨਾਂ ਦੇ ਤੌਰ ਤੇ ਸੀ, ਸੰਤ ਫਤਿਹ ਸਿੰਘ ਜਿਹਨਾਂ ਨਾਂ ਸੀ।
ਹਾਂਜੀ। ਹਾਂਜੀ।
ਇਹਨਾਂ ਨੇ ਅਗਨ ਕੁੰਡ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਰੱਖੇ ਸੀਗੇ, ਪਰ ਉਹ ਉਹਦੇ ਤੇ ਪੂਰਨ ਨਾ ਉਤਰੇ, ਜਦੋਂ ਕਿ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਪੂਰਨ ਉਤਰਿਆ ਆਪਣੀ ਕਸਮ ਤੇ। ਇਸੇ ਤਰ੍ਹਾਂ ਸੰਤ ਜਰਨੈਲ ਸਿੰਘ, ਮੇਰੀ ਜ਼ਿੰਦਗੀ ਦੇ ਵਿੱਚ ਇਹ ਦੋ ਦੋ ਮਹਾਨ ਬੰਦੇ ਜਿਹੜੇ ਆ ਉਹ ਆਏ ਆ, ਜਿਨ੍ਹਾਂ ਨੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਉਹਦੇ ਉੱਤੇ ਪੂਰੇ ਉਤਰੇ।
ਤੁਸੀਂ ਨਿੱਜੀ ਤੌਰ ਤੇ ਹਾਂਜੀ।
ਜੇ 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 ਸੰਤ ਜਰਨੈਲ ਸਿੰਘ ਨੂੰ ਕਹਿੰਦੇ ਆ ਵੀ ਉਹ ਹਰਿਮੰਦਰ ਸਾਹਿਬ ਕਿਉਂ ਆਇਆ ਸੀ, ਤੇ ਸਰਕਾਰ ਨੇ ਹਮਲਾ ਕੀਤਾ ਕੀਤਾ ਤੇ ਪਰ ਇੱਕ ਇਹਨਾਂ ਕੋਲੋਂ ਇਹ ਪੁੱਛਣਾ ਚਾਹੀਦਾ ਬਾਦਲ ਸਰਕਾਰ ਕੋਲ, ਇਹਨਾਂ ਉਹਨਾਂ ਦਿਨਾਂ 'ਚ ਇਹਨਾਂ ਦਾ ਰਾਜ ਸੀ ਵੀ ਸ੍ਰੀ ਆਰ ਕੇ ਧਵਨ ਸਾਹਿਬ ਨੂੰ ਚਿੱਠੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਦਸਤਖਤ ਹੇਠ ਕਿਹਨੇ ਲਿਖੀ ਸੀ, ਜਿਹਦਾ ਵੇਰਵਾ ਇਹ ਸੀ, ਚਾਰ ਇਹਨਾਂ ਆਦਮੀ ਸ਼੍ਰੋਮਣੀ ਅਕਾਲੀ ਦਲ ਦੇ, ਇੱਕ ਔਰਤ,
ਹਾਂਜੀ। ਹੂੰ। ਅੱਛਾ।
ਸਰਦਾਰ ਦੀਦਾਰ ਸਿੰਘ ਬੈਂਸ ਕੈਲੀਫੋਰਨੀਆ ਦੇ ਜਿਹੜਾ ਰਹਿੰਦਾ, ਜਿਹਦਾ ਪਿਛੋਕੜ ਮਾਲਪੁਰ ਨਾਲ ਆ, ਉਹਦੇ ਵਿੱਚ ਹਦਾਇਤ ਕੀਤੀ ਸੀ ਕਿ ਤੁਸੀਂ ਉਹਨਾਂ ਦੇ ਕੋਲ ਜਾਓ ਤੇ ਆਰ ਕੇ ਧਵਨ ਨੂੰ ਜਿਹੜੀ ਚਿੱਠੀ ਲਿਖੀ ਸੀ ਵੀ ਅਸੀਂ ਧਵਨ ਸਾਹਿਬ ਅਸੀਂ ਆਹ ਬੰਦੇ ਜਿਹੜੇ ਤਿਆਰ ਕਰ ਦਿੱਤੇ ਆ, ਉਹਨਾਂ ਨੂੰ ਹਰ ਪ੍ਰਕਾਰ ਦਾ ਖਰਚਾ ਵਗੈਰਾ ਸਭ ਕੁਝ ਦੇ ਦਿੱਤਾ, ਜਿਹੜੇ ਕਿ ਸਰਦਾਰ ਦੀਦਾਰ ਸਿੰਘ ਬੈਂਸ ਦੇ ਕੋਲ ਜਾਣਗੇ, ਉੱਥੇ ਕੋਈ ਗੜਬੜ ਹੋਏਗੀ ਤੇ ਉਹ ਇਹਨਾਂ ਨੂੰ ਉਹਦੇ ਵਿੱਚ ਸਹਿਯੋਗ ਦੇ ਕੇ ਤੇ ਉਹਨੂੰ ਸ਼ਾਂਤ ਕਰਨ ਵਾਸਤੇ ਸਹਾਇਤਾ ਕਰਨਗੇ, ਤੇ ਸਾਨੂੰ ਉਹ ਕੁਝ ਕਰਨਾ ਪੈਣਾ ਵਾ।
ਹਾਂਜੀ।
ਇਹ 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 ਹੁਣ ਸਮਝਣ ਵਾਲੇ ਸਮਝ ਜਾਂਦੇ ਆ। ਧਵਨ ਸਾਹਿਬ ਨੇ ਲਿਖਿਆ ਸੀ ਇਹ ਸਾਨੂੰ ਉਹ ਕੁਝ ਕਰਨਾ ਪੈਣਾ ਜੋ ਅਸੀਂ ਤੁਹਾਡੇ ਨਾਲ ਸਲਾਹ ਕਰਕੇ ਗਏ ਹਾਂ। ਸਲਾਹ ਦਾ ਵੇਰਵਾ ਬਿਲਕੁਲ ਨਹੀਂ ਲਿਖਿਆ। ਸਲਾਹ ਕੀ ਸੀ? ਇਹੋ ਜਿਹੀ ਨਹੀਂ ਤੇ ਕਿਸੇ ਬੰਦੇ ਦੀ ਅੱਜ ਦੇ ਦਿਨ ਵੀ ਇੰਨੇ ਦੇ ਰਾਜ ਪੁਰਾਣੇ ਵੀ ਰਹੇ ਆ, ਕਿਸੇ ਦੀ ਜੁਰਤ ਨਹੀਂ ਪੈ ਸਕਦੀ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਤੇ ਕੋਈ ਹਮਲਾ ਕਰ ਸਕਦਾ। ਪਰ ਇਹ ਜਦੋਂ ਜਿਹੜੇ ਉੱਥੋਂ ਦੇ ਪ੍ਰਬੰਧਕ ਸਨ, ਜਦੋਂ ਉਹ welcome ਕਰਨਗੇ ਤੇ ਹੋਰ ਕੁਝ ਜੋ ਕੁਝ ਵੀ ਆ ਉਹ ਹੋ ਸਕਦਾ ਸੀ।
ਇਹ ਚਿੱਠੀ ਲਿਖੀ ਕਿਹਨਾਂ ਵੱਲੋਂ ਗਈ ਆ ਤੇ ਕਿਹਨਾਂ ਨੂੰ ਲਿਖੀ ਗਈ ਸੀ ਚਿੱਠੀ?
ਚਿੱਠੀ ਜਿਹੜੀ ਆ ਪੰਜਾਬੀ ਦੇ ਵਿੱਚ ਵੀ ਸੀ ਤੇ ਅੰਗਰੇਜ਼ੀ ਦੇ ਵਿੱਚ ਹੀ ਲਿਖੀ ਸੀ ਆਰ ਕੇ ਧਵਨ ਨੂੰ, ਤੇ ਲਿਖੀ ਸੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਦਸਤਖਤਾਂ ਹੇਠ
ਹਾਂ, ਠੀਕ ਹੈ।
ਆਰ ਕੇ ਧਵਨ ਨੂੰ, ਜਿਹੜਾ ਇੰਦਰਾ ਗਾਂਧੀ ਦਾ ਪਰਸਨਲ ਸੈਕਟਰੀ ਸੀ।
ਤੇ ਇਹ ਚਿੱਠੀ ਜਿਹੜੀ ਆ, ਮਤਲਬ ਕਿ ਸ਼ੋਅ ਅਪ ਨਹੀਂ ਹੋਈ, ਯਾਨੀ ਕਿ ਇਹ ਚਿੱਠੀ ਇਹਨਾਂ ਨੇ ਲਿਖੀ, ਜੇ ਇਹ ਜਿੰਦਾ ਰਹਿ ਗਏ ਸੰਤ ਤੇ ਇਹ ਸਾਨੂੰ ਖਤਰਾ ਹੋ ਸਕਦਾ ਵਾ, ਕਿ ਸੰਤਾਂ ਨੂੰ ਅਸਲ ਵਿੱਚ ਨਾ ਰਹਿਣ ਦਿੱਤਾ ਜਾਵੇ। ਇਹਨਾਂ ਦੀ ਚਿੱਠੀ ਜਦੋਂ ਲਿਖੀ ਆ, ਤੇ ਮੇਨ ਮਕਸਦ ਇਹਨਾਂ ਦਾ ਇਹ ਸੰਤਾਂ ਨੂੰ ਖਤਰਾ ਇਹਨਾਂ ਨੂੰ।
ਇਹਨਾਂ ਨੂੰ ਇਹ ਸੰਤ ਰਜਾਨ ਸਿੰਘ ਲੌਂਗੋਵਾਲ, ਸੰਤ ਜਰਨੈਲ ਸਿੰਘ ਇਹਨਾਂ ਨੂੰ ਕੁਝ ਨਹੀਂ ਕਹਿੰਦੇ।
ਹਾਂਜੀ।
ਸਿਰਫ ਇਹਨਾਂ ਨੂੰ ਇਹ ਸੀ ਵੀ ਜਿਸ ਤਰ੍ਹਾਂ ਉਹਨਾਂ ਦਾ ਸਿੱਖ ਕਮਿਊਨਿਟੀ ਦੇ ਵਿੱਚ ਬੋਲਬਾਲਾ ਹੋਇਆ ਨਾ, ਬੜੀਆਂ ਰਵਾਇਤਾਂ, ਕਈ ਗੁਰਸਿੱਖ ਬਣ ਗਏ ਉਸ ਵੇਲੇ ਦੇ ਵਿੱਚ, ਜਿਹੜੇ ਮੋਨੇ ਤੇ ਉਹਨੇ ਇਹ ਬੜੇ ਗੁਰਸਿੱਖ ਬਣ ਗਏ।
ਹਾਂਜੀ। ਹਾਂਜੀ।
ਤੇ ਜਿਸ ਤਰ੍ਹਾਂ ਅਸੀਂ ਤੇ ਸੁਣਿਆ ਸੀਗਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਚੰਗੀ ਸਾਡੀ ਪੁੱਛਗਿੱਛ ਹੁੰਦੀ ਸੀ ਸਿੱਖਾਂ ਦੀ, ਇਸ ਤਰ੍ਹਾਂ ਹੋਣ ਲੱਗੀ ਸੀ।
ਹਾਂਜੀ।
ਪਰ ਇਹਨਾਂ ਨੂੰ ਇਹ ਸੀ, ਇਹਨਾਂ ਨੂੰ ਆਪਣੇ ਰਾਜ ਭਾਗ ਦਾ ਡਰ ਸੀ ਵੀ ਸਾਡਾ ਰਾਜ ਖੁੱਸ ਜਾਣਾ ਵਾ, ਇਸ ਕਰਕੇ ਇਹ ਸਾਡੇ ਖਿਆਲ ਮੁਤਾਬਕ ਇਹ ਤਾਂ ਕਰਕੇ ਨਹੀਂ ਤੇ ਇਹਨਾਂ ਨਾਲ ਤਾਂ ਕੋਈ ਗੱਲ ਇਹ ਨਹੀਂ।
ਹਾਂਜੀ।
ਉਸ ਤੋਂ ਬਾਅਦ ਸੰਤ ਜਿਹੜੇ ਆਪਣੇ ਆਹ ਸੰਤ ਕਾਉਂਕੇ ਜਿਹੜੇ ਸੀਗੇ, ਉਹਨਾਂ ਨਾਲ ਵੀ ਜੋ ਆਮ ਆਪਣੀ ਚਰਚਾ, ਅਖਬਾਰੀ ਚਰਚਾ ਵਾ, ਇੱਕ ਆਈ ਏ ਐਸ ਅਫਸਰ ਨੇ ਉਹ ਸਾਹਿਬ ਬਾਦਲ ਦੇ ਕੋਲ ਮਿਲਣ ਵਾਸਤੇ ਗਏ ਤੇ ਜਦੋਂ ਮਿਲਣ ਵਾਸਤੇ ਗਏ, ਉਹ ਸਾਹਿਬ ਦਾ ਕਾਉਂਕੇ ਦੀ, ਗੁਰਦੇਵ ਸਿੰਘ ਕਾਉਂਕੇ ਦੀ ਸਿਫਾਰਸ਼ ਵਾਸਤੇ ਗਏ ਸਨ ਆਪਣੇ ਵੱਲੋਂ।
ਹਾਂਜੀ। ਹਾਂਜੀ।
ਤੇ ਉੱਥੇ ਜਦੋਂ ਗਏ ਤਾਂ ਵੇਖ ਕੇ ਹੈਰਾਨ ਰਹਿ ਗਏ ਵੀ ਜਦੋਂ ਸਰਦਾਰ ਸਵਰਨ ਸਿੰਘ ਘੋਟਣਾ ਇਹਨਾਂ ਦੇ ਬੈੱਡਰੂਮ ਦੇ ਵਿੱਚੋਂ ਬਾਦਲ ਦੇ ਨਿਕਲਣ ਡਿਆ ਸੀ, ਤੇ ਜਦੋਂ ਜਿਨ੍ਹਾਂ ਦੇ ਬਾਰੇ ਆਮ ਚਰਚਾ ਹੈਗਾ ਉਹਨਾਂ ਦੀ ਸਪੋਰਟ ਇਹ ਬਾਦਲ ਸਾਹਿਬ ਪਰਿਵਾਰ ਕਰਦਾ ਹੋਵੇ ਤੇ ਇਨਸਾਫ ਕਿੱਥੋਂ ਹੋ ਸਕਦਾ ਹੈ?
ਹਾਂ, ਬਿਲਕੁਲ ਜੀ। ਯਾਨੀ ਕਿ ਕੁੱਲ ਮਿਲਾ ਕੇ ਜੇ ਵੇਖੀਏ ਤੇ ਇਹਨਾਂ ਬਾਦਲਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਵਾ।
ਜਿੰਨਾ ਪੰਜਾਬ ਦਾ ਬੇੜਾ ਗਰਕ ਤੋਂ ਛੱਡੋ, ਜਿੰਨਾ ਸਿੱਖਾਂ ਦਾ ਬੇੜਾ ਗਰਕ ਇਹਨਾਂ ਕੀਤਾ ਹੋਰ ਕਿਸੇ ਨੇ ਨਹੀਂ ਕੀਤਾ।
ਹਾਂਜੀ।
ਫਿਰ ਇਹ ਹੈ ਵੀ ਜਦੋਂ ਪਤਾ ਹੈ ਪਹਿਲਾਂ ਬੀਜੇਪੀ ਵਾਲਿਆਂ ਨੇ ਇਸ਼ਤਿਹਾਰ ਆਪਣੇ ਇਸ਼ਤਿਹਾਰ ਹੈ ਕਰਕੇ ਸਿਗਰਟ ਬੀੜੀ ਪੀਏਂਗੇ ਸ਼ਾਨ ਸੇ ਜੀਏਂਗੇ, ਗੰਗਾ ਕੜਾ ਕੁਰਬਾਨ ਇਨਕੋ ਭੇਜੋ ਪਾਕਿਸਤਾਨ, ਇਹ ਨਾਅਰੇ ਲਾ ਰਹੇ ਸੀ ਉਹਨਾਂ ਦਿਨਾਂ ਦੇ ਹਰਿਮੰਦਰ ਸਾਹਿਬ ਦੇ ਚਿਗਰ ਚਫੇਰੇ।
ਹੂੰ। ਹਾਂਜੀ।
ਹਾਂਜੀ, ਤੇ ਸਰਕਾਰ ਉਹਨਾਂ ਸਰਕਾਰ ਬਣਨ ਤੋਂ ਬਾਅਦ ਇਹਨਾਂ ਨੇ ਉਹਨਾਂ ਨਾਲ ਸਾਂਝ ਪਾਈ।
ਜੀ।
ਅੱਜ ਦੇ ਜੀਵਨ ਜਿਹੜੇ ਅੱਜ ਦੇ ਜਿਹੜੇ ਬੰਦੇ ਜਿੰਨੇ ਕੁ ਜਿੰਨੀ ਕੁ ਸਾਡੀ ਬੁੱਧ ਸਿੱਧ ਹੈਗੀ ਆ, ਸਾਡੇ ਕਿਸੇ ਬਾਪ ਨੂੰ ਕਿਸੇ ਨੇ ਗਾਲ ਕੱਢੀ ਹੋਵੇ, ਸਾਡੇ ਕਿਸੇ ਵੱਡੇ ਭਰਾ ਨੂੰ ਗਾਲ ਕੱਢੀ ਹੋਵੇ, ਕਿਸੇ ਪੱਗ ਲਾਈ ਹੋਵੇ, ਅਸੀਂ ਉਹਨਾਂ ਦੇ ਵਿਆਹ ਸਵਾਰੇ ਛੱਡ ਛੱਡ ਦਿੰਦੇ ਹਾਂ।
ਹਾਂਜੀ। ਹਾਂਜੀ।
ਇਹਨਾਂ ਦੇ ਹਰਿਮੰਦਰ ਸਾਹਿਬ ਜਿਹੜਾ ਸਾਡੇ ਗੁਰੂ ਗ੍ਰੰਥ ਸਾਹਿਬ ਦੀ Beadbi ਹੋਈਆਂ, ਹਰਿਮੰਦਰ ਸਾਹਿਬ ਜਿਹੜਾ ਅਤਿ ਪੂਜਣਯੋਗ ਸਥਾਨ ਹੈ ਜਿੱਥੋਂ ਬੰਦੇ ਨੂੰ ਜ਼ਿੰਦਗੀ ਮਿਲਦੀ ਆ, ਇੱਥੇ ਇਹਨਾਂ ਲੋਕਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਕਰਵਾਈਆਂ।
ਹਾਂਜੀ।
ਤੇ ਉਸ ਤੋਂ ਇਲਾਵਾ ਇਹਨਾਂ ਨੇ ਮਤਲਬ ਆਪਣੇ ਰਾਜ ਭਾਗ ਕੁਰਸੀਆਂ ਮਾਣਨ ਵਾਸਤੇ ਉਹਨਾਂ ਬੰਦਿਆਂ ਦੇ ਨਾਲ, ਬੀਜੇਪੀ ਨਾਲ, ਜਿਹਦਾ ਦਾ ਨਾਂ ਲੈਣਾ ਵੀ ਅਸੀਂ ਚੰਗਾ ਨਹੀਂ ਸਮਝਦੇ, ਉਹਨਾਂ ਨਾਲ ਸਾਂਝ ਪਾਈ।
ਬਿਲਕੁਲ। ਇਹ ਬੀਜੇਪੀ ਨੂੰ ਲਿਆਉਣ ਵਾਲੇ ਇਹੋ ਹੀ ਨੇ ਪੰਜਾਬ ਦੇ ਵਿੱਚ। ਤੇ ਉਸ ਤੋਂ ਬਾਅਦ ਮੈਂ ਸੁਣਿਆ ਵਾ ਕਿ ਰਾਮ ਰਹੀਮ ਜਿਹੜਾ ਡੇਰੇ ਵਾਲਾ ਵਾ, ਉਹਨੂੰ ਵੀ ਲਿਆਉਣ ਵਾਲੇ ਇਹੋ ਹੀ ਨੇ ਸ਼ਾਇਦ।
ਰਾਮ ਰਹੀਮ ਦੇ ਜਦੋਂ ਇੱਕ ਵਾਰੀ ਆਪਾਂ ਫੋਟੋ ਵੇਖੀ ਆ ਅਖਬਾਰ ਦੇ ਵਿੱਚ, ਤੇ ਇਹ ਤਿੰਨੇ ਜਣੇ ਦੋਨੋਂ ਪਿਓ ਪੁੱਤ ਤੇ ਨੂੰਹ, ਇਹ ਉਹਦੇ ਅੱਗੇ ਇੱਕ ਮਤਲਬ ਹੱਥ ਜੋੜ ਕੇ ਤੇ ਖਲੋਤੇ ਆ ਤੇ ਉਹਨੂੰ ਪਤਾ ਨਹੀਂ ਕੀ ਮੰਨ ਕੇ ਖਲੋਤੇ ਆ, ਜਿਹੜਾ ਕਿ ਬਲਾਤਕਾਰੀ ਬੰਦਾ। ਮੈਂ ਹੁਸ਼ਿਆਰਪੁਰ ਦੇ ਵਿੱਚ ਸੌਰੀ ਕੀ ਨਾ ਜੋ ਸਰਵਿਸ ਕਰਦਾ ਹਾਂ ਤੇ ਉਦੋਂ ਅਖਬਾਰ ਤੇ ਪੜ੍ਹਿਆ ਰਾਮ ਰਹੀਮ, ਤੇ ਉਦੋਂ ਇਹ ਤੇ ਤਿੰਨ ਸੌ ਛਿਹੱਤਰ ਦਾ ਕੇਸ ਰਜਿਸਟਰ ਹੋਇਆ ਸੀ ਤੇ ਹੈਰਾਨ ਰਹਿ ਗਏ ਵੀ ਇੱਕ ਬੰਨੇ ਪੂਜਾ ਪਾਠ ਕਰਨ ਵਾਲਾ ਬੰਦਾ ਤੇ ਇੱਕ ਬੰਨੇ ਇਹੋ ਜਿਹੀ ਕਰਤੂਤ ਹੈ ਇਹਦੀ। ਇਹ ਉਹਦੇ ਕੋਲ ਖਲੋਤੇ ਆ। ਇਹਨੂੰ ਇੰਨਾ ਨਹੀਂ ਪਤਾ ਸੀ ਬਾਦਲ ਸਾਹਿਬ ਨੂੰ ਵੀ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਜਿਹਦੇ ਕੋਲ ਅੰਗਰੇਜ਼ ਵੀ ਆ ਕੇ ਨੌਕਰੀ ਕਰਦੇ ਸੀ, ਤੇ ਇੱਕ ਉਹ ਬੰਦਾ ਜਿਹਨੇ ਤਿੰਨ ਸੌ ਬੰਦਾ ਨਪੁੰਸਕ ਕਰਾਇਆ, ਬਹੁਤ ਸਾਰੇ ਬਲਾਤਕਾਰੀ ਤੇ ਦੋ ਤਿੰਨ ਕਤ- ਦੋ ਕਤਲ ਦੇ ਮੁਕੱਦਮੇ ਉਹਦੇ ਤੇ, ਉੱਥੇ ਜਾ ਕੇ ਤੇ ਤਿੰਨੇ ਇਸ ਤਰ੍ਹਾਂ ਹੱਥ ਜੋੜ ਕੇ ਖਲੋਤੇ ਆ, ਖੋਤੀ ਐ ਜਿੱਦਾਂ ਐ ਹੱਥ ਜੋੜ ਕੇ ਖਲੋਤੇ, ਸ਼ਰਮ ਵਾਲੀ ਗੱਲ ਆ। ਫਿਰ ਉਹਨੇ ਮੈਸੇਂਜਰ ਆਫ the God film ਬਣਾਈ। ਉਸ ਫਿਲਮ ਦੇ ਇਸ਼ਤਿਹਾਰ ਜਿਹੜੇ ਆ, ਜੇ ਪੰਜਾਬ ਦੇ ਵਿੱਚ ਫਿਲਮ ਦੇ ਵਿੱਚ ਕਿਸੇ ਰੋਕਥਾਮ ਹੋਈ ਤੇ ਲੋਕਾਂ ਦੇ ਉੱਤੇ ਡਾਂਗਾਂ ਬਣਾਈਆਂ ਗਈਆਂ, ਪਰ ਇਹਨੇ ਆਪ ਸੁਖਬੀਰ ਬਾਦਲ ਨੇ ਗੱਡੀਆਂ ਕਰਾ ਕੇ ਤੇ ਚੰਡੀਗੜ੍ਹ ਜਾ ਕੇ ਤੇ ਉੱਥੇ ਜਿਹੜੇ ਇਸ਼ਤਿਹਾਰ ਲੱਗੇ ਤੇ ਪੁਲਿਸ ਲਾ ਕੇ ਵੀ ਇਹ ਇਸ਼ਤਿਹਾਰਾਂ ਦੀ ਜਿਹੜੀ ਆ ਨਾ ਰਾਖੀ ਕੀਤੀ ਜਾਏ ਤੇ ਫਿਲਮ ਜਿਹੜੀ ਆ ਉਹਨੂੰ ਚਲਾਇਆ ਜਾਵੇ।
ਇਹ ਇੱਕ ਮੈਂ ਸਵਾਲ ਹੋਰ ਪੁੱਛਣਾ ਚਾਹੁੰਦਾ ਕਿ ਵੇਖੋ, ਇਹਨਾਂ Beadbi ਗੁਰੂ ਮਹਾਰਾਜ ਦੀ ਬਹੁਤ ਕੀਤੀ ਇਹਨਾਂ ਦੇ ਰਾਜ ਦੇ ਵਿੱਚ ਹੋਈ ਆ, ਤੇ ਸੁਖਬੀਰ ਬਾਦਲ ਦੇ ਤੇ ਬਾਦਲ ਦੇ ਰਾਜ ਦੇ ਵਿੱਚ ਵੀ ਕਾਫੀ ਮਹਾਰਾਜ ਦੀ Beadbi ਹੋਈ।
ਵੀ Beadbi ਜਿਹੜਾ ਲੋਕੀ ਆਂਹਦੇ ਨੇ ਵੀ ਰਾਮ ਜੀ ਨੇ ਗੁਰੂ ਮਹਾਰਾਜ ਦਾ ਅਹ, ਸ- ਸਵਾਂਗ ਰਚਿਆ ਸੀ, ਉਹਦੇ ਵਾਂਗੂ ਨਕਲ ਕੀਤੀ ਸੀ, ਚੋਲਾ ਪਾ ਕੇ ਕੀਤਾ। ਇਹ ਸੁਖਬੀਰ ਬਾਦਲ ਜਿਹੜਾ ਉਹਦੇ ਹੀ ਅਦਾਰੇ, ਉਹਦੇ ਅੰਡਰ ਇਹ ਚੋਲਾ ਸਵਾਇਆ ਗਿਆ। ਪ੍ਰੇਮ ਸਿੰਘ ਚੰਦੂਮਾਜਰਾ ਉੱਥੇ ਲੈ ਕੇ ਗਿਆ।
ਤੇ ਚਲੋ, ਮੈਂ ਨਾ ਸਵਾਲ ਬਾਕੀ ਤੁਹਾਡੇ ਕੋਲ ਕਾਫੀ ਪੁੱਛਣੇ ਸੀਗੇ, ਤੇ ਅੱਜ ਮੈਂ ਥੋੜ੍ਹੀ ਜਿਹੀ ਸਮੇਂ ਦੀ ਕਮਤੀ ਆ ਤੇ ਥੋੜ੍ਹੇ ਜਿਹੇ ਰੁਝੇਵੇਂ ਕਰਕੇ ਮੈਂ ਫੇਰ ਇਹਨਾਂ ਨਾਲ ਸਵਾਲ ਜਵਾਬ ਪੁੱਛਾਂਗਾ। ਤੇ ਅੱਜ ਇੰਨਾ ਕਰ ਕਹਿੰਦਿਆਂ ਹੀ ਮੈਂ ਸਮਾਪਤੀ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।